ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਮੋਹਾਲੀ ਦੇ ਕਾਰੋਬਾਰ ਦੇ ਪੁੱਤ ਸਮੇਤ ਤਿੰਨ ਬੱਚੇ ਸ਼ਿਮਲਾ ਤੋਂ ਅਗਵਾ, ਪੰਜਾਬ ਦੇ ਕੈਬਨਿਟ ਮੰਤਰੀ ਦਾ ਰਿਸ਼ਤੇਦਾਰ ਹੈ ਇੱਕ ਬੱਚਾ। ਸ਼ਿਮਲਾ ਦੇ ਮਸ਼ਹੂਰ ਬਿਸ਼ਪ ਕਾਟਨ ਸਕੂਲ ਤੋਂ ਸ਼ਨੀਚਰਵਾਰ ਨੂੰ ਮੋਹਾਲੀ ਦੇ ਇੱਕ ਬੱਚੇ ਸਮੇਤ ਤਿੰਨ ਬੱਚਿਆਂ ਨੂੰ ਅਗਵਾ ਕਰ ਲਿਆ ਗਿਆ ਹੈ। ਹਤਿੰਦਰ ਸਿੰਘ ਨਾਂ ਦਾ ਇਹ ਬੱਚਾ ਮੋਹਾਲੀ ਦੇ ਇੱਕ ਵੱਡੇ ਵਪਾਰੀ ਪੁੱਤ ਤੇ ਪੰਜਾਬ ਸਰਕਾਰ ਦੇ ਇੱਕ ਕੈਬਨਿਟ ਮੰਤਰੀ ਦਾ ਰਿਸ਼ਤੇਦਾਰ ਹੈ। ਹਾਲਾਂਕਿ ਹਿਮਾਚਲ ਵਿੱਚ ਪੁਲਿਸ ਨੇ ਫੌਰੀ ਕਾਰਵਾਈ ਕਰਦਿਆਂ ਤਿੰਨਾਂ ਬੱਚਿਆਂ ਨੂੰ ਛੁਡਾ ਕੇ ਇੱਕ ਅਗਵਾਕਾਰ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਮੁਲਜ਼ਮਾਂ ਤੋਂ ਪੁੱਛਗਿੱਛ ਕਰ ਰਹੀ ਹੈ। ਜਾਣਕਾਰੀ ਮੁਤਾਬਕ ਛੇਵੀਂ ਜਮਾਤ ਦੇ ਵਿਦਿਆਰਥੀ ਹਤਿੰਦਰ ਤੇ ਵਿਦਾਂਸ਼ ਤੇ ਅੰਗਦ ਰੱਖੜੀ ਦੇ ਦਿਨ ਨੂੰ ਦੁਪਹਿਰੇ 12:09 ਵਜੇ ਸਕੂਲ ਤੋਂ ਆਊਟਿੰਗ ਗੇਟ ਪਾਸ ਲੈ ਕੇ ਮਾਲ ਰੋਡ ਤੇ ਘੁੰਮਣ ਗਏ ਸਨ। 5 ਵਜੇ ਤੱਕ ਵਾਪਸੀ ਦਾ ਸਮਾਂ ਸੀ, ਪਰ ਕਈ ਘੰਟਿਆਂ ਬਾਅਦ ਵੀ ਵਾਪਸ ਨਾ ਆਉਣ ਤੇ ਸਕੂਲ ਦੀ ਤਰਥੱਲੀ ਮੱਚ ਗਈ। ਸਕੂਲ ਪ੍ਰਬੰਧਕਾਂ ਨੇ ਤਲਾਸ਼ ਕੀਤੀ, ਪਰ ਕੋਈ ਸੁਰਾਗ ਨਾ ਮਿਲਿਆ ਤੇ ਨਿਊ ਸ਼ਿਮਲਾ ਥਾਣੇ ਵਿੱਚ ਸ਼ਿਕਾਇਤ ਦਿੱਤੀ ਗਈ। ਇਸ ਤੋਂ ਬਾਅਦ ਪੁਲਿਸ ਨੇ ਤਲਾਸ਼ ਸ਼ੁਰੂ ਕੀਤੀ। ਅਗਵਾਕਾਰ ਤਿੰਨਾਂ ਬੱਚਿਆਂ ਨੂੰ ਪੁਰਾਣੇ ਮਾਡਲ ਦੀ ਹਿੰਦੀ ਦਿੱਲੀ ਨੰਬਰ ਵਾਲੀ ਆਈ-10 ਕਾਰ ਵਿੱਚ ਬਿਠਾ ਕੇ 60 ਕਿਲੋਮੀਟਰ ਦੂਰ ਆਪਣੇ ਪਿੰਡ ਲੈ ਗਏ। ਅਗਵਾਕਾਰਾਂ ਨੇ ਤਿੰਨਾਂ ਬੱਚਿਆਂ ਦੇ ਮੂੰਹਾਂ ਤੇ ਟੇਪ ਲਗਾ ਕੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਸੀ। ਗਨ ਪੁਆਇੰਟ ਤੇ ਉਨ੍ਹਾਂ ਕੋਲੋਂ ਪਰਿਵਾਰਕ ਮੈਂਬਰਾਂ ਦੇ ਫੋਨ ਨੰਬਰ ਲੈ ਕੇ ਫਿਰੌਤੀ ਲਈ ਕਾਲ ਕੀਤੀ ਗਈ। ਬਾਅਦ ਵਿੱਚ ਪੁਲਿਸ ਕਾਰਵਾਈ ਦੌਰਾਨ ਪੁਲਿਸ ਨੇ ਤਿੰਨਾਂ ਬੱਚਿਆਂ ਨੂੰ ਕੋਟਖਾਈ ਦੇ ਕੁੱਕੂ ਨਾਲਾ ਤੋਂ ਬਰਾਮਦ ਪੁਲਿਸ ਨੇ ਤਿੰਨ ਬੱਚਿਆਂ ਨੂੰ ਬਰਾਮਦ ਕਰ ਲਿਆ। ਕਿਡਨੈਪਰ ਨੇ ਬੱਚਿਆਂ ਨੂੰ ਸਿਰਫ ਬਨਿਆਨ ਵਿੱਚ ਰੱਖਿਆ ਸੀ। ਧੰਨਵਾਦ।